ਬੀਬੀ ਉੱਥੇ ਆ ਗਈ ਸੀ, ਉੱਥੇ ਵੀ ਅਟੈਕ ਹੋ ਗਿਆ ਤੇ ਉਹਦੇ ਤੇ ਅਟੈਕ ਹੋਣ ਤੋਂ ਉਹ ਡਾਕਟਰ ਆ ਬੀਤਨ ਸੀ, ਉਹ ਲਖੀਰ ਦਾ ਕੋਈ ਹਿਸਾਬ ਹੋਣਾ ਉਹਨਾਂ ਦਾ।
ਅੱਛਾ। ਹਾਂਜੀ। ਹੁਣ ਆ ਪਤਾ ਹੋਣਾ ਵਾ ਵੀ ਨਵੀਂ ਚੱਲਦੀ ਹੈ।
ਹਾਂ, ਬਸ ਫਿਰ ਠੀਕ ਹੋ ਗਈ ਉਹ।
ਪੈਸੇ ਦੇ ਲੋ ਯਾਦ।
ਬੜਾ ਹੀ ਮੁੰਡਾ ਪਿਆ ਹੈ ਬਾਵੀ ਬਾਵੀ।
ਹਾਂ, ਲੜਕੀਆਂ ਨੇ ਦੋ ਵਿਆਹੀਆਂ ਹੋਈਆਂ, ਇੱਕ ਅਮਰੀਕਾ 'ਚ ਹੈ, ਇੱਕ ਬੰਬੇ ਆ। ਉਹ ਬੰਬੇ ਵਾਲੇ ਦੇ ਹੁਣ ਲੜਕੀ ਹੋਈ ਹੈ, ਅਮਰੀਕਾ ਵਾਲੇ ਦੇ ਦੋ ਹੀ ਮੁੰਡੇ ਹੀ ਨੇ।
ਅੱਛਾ। ਹਾਂ।
ਹੁਣ ਉਹ ਆ ਕੇ ਗਈ ਆ ਡੇਰੇ, ਉਹ ਕਹਿੰਦੀ ਸਾਡੇ ਕੋਲ ਆਇਓ, ਬਿਮਾਰ ਹੋ ਗਈ ਸੀ ਉਹ, ਇੱਥੇ ਆ ਕੇ ਠੀਕ ਹੋ ਗਈ ਡੇਰੇ।
ਹੂੰ।
ਸਤਵਾਹ ਪਾਠ ਕਰਾਇਆ ਸੀ ਉਹਨੇ, ਫਿਰ ਉਹ ਟੋਕਰੀਆਂ ਢੋਣ ਲੱਗ ਗਈ, ਦੇਖ ਲਓ, ਜਿਹਦੇ ਤੁਰ ਨਹੀਂ ਹੁੰਦਾ, ਸਿਰ ਦੇ ਵਾਲ ਵੀ ਉਖੜੇ।
ਅੱਛਾ। ਅੱਛਾ।
ਹਾਂ
ਮੈਂ ਇਹ ਸ਼ਰਧਾ ਦੀ ਗੱਲ ਵੀ ਨਾਲੇ ਨਾ ਫਿਰ ਜਿੱਥੇ ਸ਼ੁਰੂ ਤੇ ਮਿਹਰ ਹੋਏ ਕਿਸ ਚੀਜ਼ ਦੀ।
ਹਾਂ, ਨਾ ਪਾਠ ਆ ਜਿਹੜਾ ਸਤਵਾਹ ਜਿਹੜਾ ਹੁਣ ਆ ਜਿਹੜਾ ਸਟੀਵ ਨੇ ਜਿਹੜਾ, ਇਹ ਵੀ ਪਾਠ ਹੀ ਕਰਾ ਕੇ ਆਇਆ।
ਹਾਂ। ਅੱਛਾ।
ਮਗਰ ਵੀ ਇਹ ਤਾਂ ਚਿੰਬੜੂ ਕਿਸੇ ਨੂੰ, ਜਾਂ ਕਿ ਉੱਥੇ ਪਹਿਲੇ ਦਿਨ ਗਿਆ,
ਬਾਬਾ ਇੱਕ ਸ਼ਬਦ ਨਾਲ ਜਿਹੜਾ ਪਾਠ ਹੁੰਦਾ ਹੈ।
ਉਹ ਫਿਰ ਫਰਕ ਪੈ ਗਿਆ ਥੋੜ੍ਹਾ ਜਿਹਾ ਹੁਣ,
ਠੀਕ ਕਰਤਾ ਜੀ ਆਪ ਜੀ ਨੇ, ਮੇਰੇ ਚਪੇੜਾਂ ਚਪੂੜਾਂ ਚੰਗੀਆਂ ਲਾਈਆਂ ਉਸਨੇ।
ਹੈ ਨਾ। ਆਹੋ, ਗਈ ਤੀ ਕੁੱਟਣ।
ਕਰੀ ਜਾਵੇ, ਆਹ ਆ ਗਏ ਜੀ, ਆਹ ਆ ਗਏ। ਮੈਂ ਕਿਹਾ ਪਤਾ ਨਹੀਂ ਇਹ ਬਾਬਿਆਂ ਦੇ ਨਾਂ ਕਰਕੇ ਆਪ ਬਚਣਾ ਚਾਹੁੰਦਾ ਹੈ।
ਮਹਾਰਾਜ, ਇਹਨਾਂ ਨੂੰ ਓਪਰੀ ਕਸਰ ਸੀ ਕੋਈ?
ਨਹੀਂ, ਉਹੀ ਬਿਮਾਰੀ ਸੀ ਦਿਮਾਗ ਨੂੰ, ਆਹ ਦਿਲ ਜਿਹਾ ਵਧਿਆ ਹੋਇਆ ਸੀ।
ਖੁਸ਼ਕੀ ਹੋ ਜਾਂਦੀ ਕਈ ਵਾਰ ਅੱਛਾ।
ਪਰਮਦੇਵ ਨੇ ਵੀ ਕਿਹਾ ਸੀ ਇਹਦਾ ਪਤਾ ਨਹੀਂ, ਕਹਿੰਦਾ ਦਿਲ ਵਧਿਆ ਹੋਇਆ।
ਅੱਛਾ ਜੀ।
ਹੂੰ।
ਹਾਂ,
ਆਪ ਜੀ ਨੇ ਸੰਭਾਲ ਲਿਆ ਜੀ ਹੁਣ। ਹੋਰ ਕੀ।
ਫਿਰ ਉਹ ਬਰਮਦੇਵ ਨੇ ਦਵਾਈ ਉਹਨੂੰ ਦਿੱਤੀ, ਮੈਂ ਕਿਹਾ ਉਹ ਦਵਾਈ ਦੇ ਇਹਨੂੰ, ਉਹ ਹੁਣ ਠੀਕ ਆ।
ਹੂੰ।
ਹੁਣ ਉਹਨੇ ਕੁੜੇ ਨੂੰ ਹੁਣ ਥੋੜ੍ਹੀ ਜਿਹੀ ਦਿੱਤੀ ਇੰਨੀ ਕੁ, ਵੀ ਤੂੰ ਇੱਥੇ ਖਾਸੀ ਬਣਾ ਦੇ, ਤੇ ਤਾਂ ਪੈਸੇ ਹੀ ਲੈਣੇ। ਹੁਣ ਅਸੀਂ ਉਨੀ ਲੈ ਕੇ ਆਏ ਹਾਂ ਜਿੰਨਾ ਚਿਰ ਇੱਥੇ ਰਹਿਣਾ, 2 ਮਹੀਨੇ ਦੀ ਲੈ ਕੇ ਆਏ ਹਾਂ।
ਅੱਛਾ ਜੀ। ਮਹਾਰਾਜ ਇਹ ਕੀ ਚੀਜ਼ ਦਵਾਈ ਹੈ ਜੀ?
ਇਹਦੇ ਵਿੱਚ ਨੇ ਮੋਤੀ ਨੇ, ਤੇ ਮੋਤੀ ਕਸਤੂਰੀ, ਤੇ ਇਹਦੇ ਵਿੱਚ ਚਾਂਦੀ ਦੇ ਵਰਕ ਨੇ, ਹੋਰ ਵੀ ਕੁਛ ਉਹ ਮੈਨੂੰ ਪਤਾ ਨਹੀਂ, ਖਿਆਲ ਚ ਬਣ ਗਿਆ।
ਅੱਛਾ ਜੀ। ਹਾਂਜੀ। ਅੱਛਾ ਜੀ। ਅੱਛਾ ਅੱਛਾ।
ਇਹ ਫਿਰ ਦਿਲ ਨੂੰ ਦਿਮਾਗ ਨੂੰ ਤਾਕਤ ਦਿੰਦਾ। ਛੋਟੇ ਮਹਾਰਾਜ ਦੇ ਵੀ ਦਰਦ ਹੋਣ ਲੱਗ ਗਿਆ ਢਿੱਡ 'ਚ, ਤੇ ਜਾਤੇ ਦਵਾਈ ਖਾਣ ਲੱਗ ਗਏ, ਹੁਣ ਹਟ ਗਏ, ਹੁਣ ਨਹੀਂ, ਹੁਣ ਸਿਹਤ ਵੀ ਚੰਗੀ ਹੈ।
ਹਾਂ ਹਾਂ, ਫਿਰ ਵੀ ਠੀਕ।
ਪਿਛਲੇ ਸਾਲ ਨੂੰ ਮਹਾਰਾਜ ਜੀ ਹੁਣ ਸੇ
ਹੁਣ ਸਿਹਤ ਚੰਗੀ ਹੈ। ਜੇ ਅਸੀਂ ਗਏ ਨਾ ਉੱਧਰ ਇੰਦੌਰ, ਉੱਥੇ ਦਾ ਪਾਣੀ ਚੰਗਾ, ਉੱਥੇ ਕਿਲੋ ਭਾਰ ਵੱਧ ਗਿਆ ਸੰਤਾਂ ਦਾ।
ਹਾਂਜੀ। ਹਾਂਜੀ। ਅੱਛਾ, ਪਾਣੀ ਉਧਰਲੇ ਇੰਦੌਰ ਇਹ ਸੀ।
ਹਾਂ, ਬੰਬੇ ਸਾਈਡ ਤੇ ਆ ਉੱਥੇ, ਬਹੁਤ ਨੇੜੇ ਹੀ ਆ।
ਹਾਂਜੀ।
ਬੜੇ ਮਹਾਰਾਜ ਦੀ ਸੁਣਾਓ ਜੀ ਤੁਸੀਂ।
ਬੜੇ ਮਹਾਰਾਜ
ਹਾਂਜੀ, ਵੀਡੀਓ ਕਰਦੇ ਕੋਈ ਸੁਣਾਓ ਉਧਰ।
ਆ ਹੁਣ ਛੋਟਿਆਂ ਦੀ ਸੁਣਾਓ ਨਾ, ਹੁਣ ਛੋਟੇ ਹੀ ਬੜੇ ਹੋਏ ਹੋਏ ਨੇ, ਹੈ ਨਾ।
ਉਹ ਠੀਕ ਹੈ, ਕੋਈ ਹਾਂਜੀ।
ਇਹ ਗੱਲ ਹੈ, ਉਹ ਬੜੇ ਕਰਕੇ ਜਾਂਦੇ ਹੋਏ ਕਹਿੰਦੇ ਜੀ ਸਾਰੀ ਉਮਰ ਉਹ ਛੋਟੇ ਰਹੇ ਨੇ, ਕਹਿੰਦੇ ਉਹਨਾਂ ਨੂੰ ਵੀ ਹੁਣ ਬੜੇ ਕਰ ਦਈਏ।
ਦੇਖ ਲਓ ਕਰ ਗਏ। ਅੱਛਾ। ਕਹਿੰਦੇ
ਹਾਂ, ਜਿਹੜਾ ਲਫ਼ਜ਼ ਆ ਕਹਿੰਦੇ ਉਹ ਉਹਨਾਂ ਦਾ ਵੀ ਪੂਰਾ ਹੋ ਜਾਵੇ ਵੀ ਹਾਂ ਇਹ ਵੀ ਬੜੇ ਨੇ।
ਪੂਰਾ ਕਰ ਦਈਏ। ਬੜੇ
ਸੀ ਤਾਂ ਬੜੇ ਹੀ ਪਹਿਲਾਂ ਤੇ ਮਹਾਰਾਜ ਵੀ ਕਹਿੰਦੇ ਸਾਨੂੰ, ਕਹਿੰਦੇ ਮੈਂ ਲੱਲ ਪਈ ਹੋਈ ਆ, ਕਹਿੰਦੇ ਬੜੇ ਤਾਂ ਇਹੀ ਨੇ।
ਪਹਿਲੇ ਬੜੇ ਸੀ, ਹਾਂਜੀ। ਹਾਂਜੀ। ਹਾਂਜੀ।
ਹੂੰ ਹੂੰ।
ਸਾਰਾ ਮਹਾਰਾਜ ਭਾਣਾ ਜਿਹੜਾ ਵਰਤਾਇਆ ਉਹਨਾਂ ਨੇ ਇਸ ਦੀ ਵੀ ਇਹਨਾਂ ਨੂੰ ਮੌਜ ਸੀਗੀ।
ਬਸ ਉਹ ਤਾਂ ਉਹਨਾਂ ਦੀ ਮੌਜ ਸੀ, ਉਹ ਕਿਸੇ ਦੇ ਬੰਨਣ ਦਿੰਦੇ ਨੇ ਮਾਂ ਤੋਂ।
ਇਹ ਨਹੀਂ ਬੰਨ੍ਹਣਾ ਚਾਹੁੰਦੇ।
ਹਾਂ, ਅਸੀਂ ਕਿਹਾ ਵੀ ਸੀਗਾ, ਮਾਸਟਰ ਨੇ ਵੀ ਕਿਹਾ ਸੀ ਮਹਾਰਾਜ ਮੁੜ ਚੱਲਦੇ ਹਾਂ ਆਪਾਂ ਡੇਰੇ ਚਲੇ ਜਾਂਦੇ ਹਾਂ।
ਹੂੰ।
ਕਹਿੰਦੇ ਤੇਰੇ, ਕਹਿੰਦੇ ਅਸੀਂ ਲੈਂਦੇ ਆਏ ਹਾਂ ਇੱਥੇ, ਕਹਿੰਦੇ ਅਸੀਂ ਤਾਂ ਆਪਣੀ ਮੌਜ ਦੇ ਵਿੱਚ ਆਏ ਹਾਂ, ਥੋੜ੍ਹੇ ਬੰਨੇ ਆ।
ਠੀਕ ਹੈ, ਹਾਂ।
ਕਹਿੰਦੇ ਅਸੀਂ, ਕਹਿੰਦੇ ਜਿੱਥੇ ਸਾਡਾ ਜੀਅ ਕਰੂ ਉੱਥੇ ਸਰੀਰ ਛੱਡਾਂਗੇ।
ਠੀਕ ਹੈ।
ਇਉਂ ਕਹਿੰਦੇ ਸੀ ਮਹਾਰਾਜ।
ਮਹਾਂਪੁਰਖ ਮੌਤ ਦੇ ਮਾਲਕ ਹੁੰਦੇ ਨੇ।
ਹਾਂ, ਇਉਂ ਹੁੰਦਾ ਨੀ।
ਦਿੱਲੀੋਂ ਚੱਲੇ ਹੀ, ਉਹ ਤਾਂ ਕਹਿ ਕੇ ਹੀ ਚੱਲੇ ਸੀ ਇੱਕ ਤਰ੍ਹਾਂ ਦੇ।
ਸਭ ਕੁਝ।
ਉਹ ਐਵੇਂ ਉਦੋਂ ਪਿੱਛੇ ਹੀ ਕਰੀ ਜਾਂਦੇ ਸੀ, ਉੱਥੇ ਹੀ ਉੱਥੇ ਹੀ ਕਰੀ ਜਾਂਦੇ ਸੀ।
ਉੱਥੇ ਅਸੀਂ ਇਸ Rara Sahib ਗਏ ਸੀ ਨਾ।
ਉਹ ਮਹਾਰਾਜ ਦੀ ਸਾਖੀ ਸੁਣਾਤੀ ਰੇਰੂ ਸਾਹਿਬ ਵਾਲਿਆਂ ਦੀ, ਸੀਗਾ ਸਾਰਾ ਉਹਨਾਂ ਦਾ ਤਾਂ।
ਹਾਂਜੀ। ਸਾਰਾ ਉਹ ਸਾਰੇ ਦੋ ਉਧਰ ਦੂਏ ਦਿਨ ਸੇਵਕ ਕਹਿੰਦੇ ਐਤਕੀ ਮਹਾਰਾਜ ਨੇ ਜਿਹੜੇ ਦੀਵਾਨ ਲਾਇਆ ਨਾ, ਜਿਹੜਾ ਸ਼ਬਦ ਬੋਲੇ ਨੇ, ਤੇ ਕਹਿੰਦੇ ਕੁਛ ਲੱਗਦਾ ਵੀ ਗੜਬੜ ਹੈ।
ਹਾਂ, ਇਉਂ ਸੀ।
ਸ਼ਬਦ ਹੀ ਵੈਸੇ ਬਹੁਤ ਸੀਰੀਅਸ ਬੋਲਦੇ ਹੁੰਦੇ ਸੀਗੇ।
ਉਹ ਹੀ ਲਾਏ ਸਾਰੇ ਰੇਰੂ ਸਾਹਿਬ ਬਾਬਿਆਂ ਨੇ ਸਰੀਰ ਛੱਡਿਆ ਸੀ ਤੇ ਆਪਣੇ ਲੁਧਿਆਣੇ ਕਿ ਨਹੀਂ ਕਿੱਥੇ ਦੀਵਾਨ ਲਾ ਕੇ ਕਹਿੰਦੇ ਨਵੀਂ ਨਦੀ ਨਾਮ ਸੰਜੋਗੀ ਵਿਹਲੇ, ਕਹਿੰਦੇ ਹੁਣ ਪਤਾ ਨਹੀਂ, ਇਉਂ ਕਹਿ ਕੇ ਆਏ।
ਵੀ ਪੁਰਾਣਾ ਚੋਲਾ ਹੋ ਗਿਆ, ਜ਼ਿਆਦਾ ਹੀ ਬੋਲਦੇ ਹੁੰਦੇ ਸੀਗੇ। ਬਸ, ਹਾਂਜੀ। ਪਤਾ ਨਹੀਂ, ਹਾਂਜੀ। ਪਰ ਇਹ ਉਹਦੀ ਕਿਤਾਬ ਵਿੱਚ ਵੀ ਬੜਾ ਸੀਗਾ ਲਿਖਿਆ ਆ, ਜਿਹੜੇ ਇਸ ਤੋਂ ਪਹਿਲਾਂ ਰੇਰੂ ਸਾਹਿਬ ਵਾਲੇ ਮਹਾਰਾਜ ਸੀ, ਉਹਨਾਂ ਨੇ ਵੀ ਕਹਿ ਕੇ ਆਏ ਸੀਗੇ ਜਦੋਂ ਅਨੰਦਪੁਰ ਸਾਹਿਬ ਗਏ ਸੀਗੇ, ਨਦੀ ਨਾ ਸੰਜੋਗੇ ਮੇ ਨਦੀਆਂ ਤੋਂ ਬੈਨ ਵਿਛੜੇ, ਬਹੁਤ ਸੋਹਣਾ ਲਿਖਿਆ ਸੀ ਉਹਨਾਂ ਦਾ।
ਹਾਂ, ਆਹੋ, ਹਾਂ।
ਜੀ, ਹਾਂਜੀ।
ਇਹ ਕਹਿੰਦੇ ਅਸੀਂ, ਉਹ ਕਹਿੰਦੇ ਅਸੀਂ ਬਚਨ ਕਰਾਇਆ, ਹੁਣ ਕੀ ਕਰੀਏ।
ਵਾਅਦਾ ਕਰਕੇ ਆਏ।
ਉਹਨਾਂ ਨੇ ਫਿਰ ਲੱਖ ਰੁਪਈਆ ਦਿੱਤਾ ਛੋਟੇ ਮਹਾਰਾਜ ਨੂੰ ਲੰਗਰ ਵਾਸਤੇ।
ਅੱਛਾ ਜੀ।
ਛੋਟੇ ਮਹਾਰਾਜ ਕਹਿੰਦੇ ਅਸੀਂ ਰੁਪਈਆ ਕੀ ਕਰਨਾ, ਸਾਨੂੰ ਤਾਂ ਤੁਸੀਂ ਚਾਹੀਦੇ ਹੋ।
ਹਾਂਜੀ। ਚਲਿਏ, ਠੀਕ।
ਕਹਿੰਦੇ ਅਸੀਂ ਨਹੀਂ ਰੁਪਈਆ ਲੈਣਾ, ਲਿਆ ਹੀ ਨਹੀਂ ਛੋਟੇ ਸੰਤਾਂ।
ਹੂੰ। ਛੱਡੇ ਉੱਥੇ।
ਹਾਂ, ਛੱਡਿਆ, ਚੁੱਪ ਕਰਕੇ ਅਰਦਾਸ ਆਉਂਦੇ ਸੀ ਬਸ।
ਹੂੰ।
ਮੈਂ ਕੋਠੀ ਮੂਹਰੇ ਖੜਾ ਸੀ, ਅੰਦਰੋਂ ਨਿਕਲੇ ਸੰਤ ਛੋਟੇ ਮਹਾਰਾਜ ਅਰਦਾਸ ਹੁੰਦੇ ਹੀ ਨਹੀਂ ਕਦੇ, ਹੱਸਦੇ ਹੀ ਰਹਿੰਦੇ ਨੇ ਹਮੇਸ਼ਾ ਦੇ।
ਅੱਛਾ। ਹੂੰ। ਆ ਇਹ ਤਾਂ ਗੱਲ ਵੀ ਦੇਖੋ ਕਰਦੇ ਨਾ, ਹਸਾ ਦਿੰਦੇ ਨੇ, ਹੱਸ ਕੇ ਕਰਦੇ ਨੇ, ਭਾਵੇਂ ਕਹੀ ਜੀ ਗੱਲ ਹੋਵੇ, ਹੱਸ ਕੇ ਗੱਲ ਕਰਨਗੇ।
ਹਾਂ, ਹੱਸ ਕੇ ਕਰਦੇ। ਤੇ ਅੱਗੇ ਜਾਂਦੇ ਸੀ ਰੁਪਈਏ, ਜਦ ਅੱਗੇ ਜਾਂਦੇ ਸੀ ਅੱਗੇ ਵੀ ਦੇ ਕੇ ਜਾਂਦੇ ਸੀ ਮਹਾਰਾਜ ਜੀ, ਜਦ ਜਾਂਦੇ ਬਾਹਰ ਨੂੰ ਲੰਗਰ ਵਾਸਤੇ ਰੁਪਈਏ ਦੇ ਕੇ ਜਾਂਦੇ ਹੁੰਦੇ ਸੀ ਤੇ ਅੱਗੇ ਲੈ ਲੈਂਦੇ ਸੀ, ਜਦ ਨਹੀਂ ਲਏ।
ਹਾਂਜੀ। ਅੱਛਾ ਜੀ।
ਅਸੀਂ ਉਹਨਾਂ ਨੂੰ ਵੀ ਪਤਾ ਸੀ।
ਪਤਾ ਸੀ, ਹਾਂਜੀ, ਇਹਨਾਂ ਦੀ ਭਗਤੀ ਕਿਹੜਾ ਥੋੜ੍ਹੀ ਹੈ, ਬਹੁਤ ਸੇਵਾ ਭਗਤੀ ਜਿਹੜੀ ਬਹੁਤ ਜ਼ਿਆਦਾ ਸੀ।
ਹਾਂ ਵੀ ਹਾਂ
ਬਹੁਤ ਉਦਾਸ ਹੋ ਗਏ ਸੀ।
ਹੂੰ।
ਹਾਂ,
ਜਦੋਂ ਨਿਕਲੇ।
ਮਹਾਰਾਜ ਤਾਂ ਆਪ ਹੀ ਕਹਿੰਦੇ ਸੀ, ਕਹਿੰਦੇ ਯਾਰ ਰੇਰੂ ਵਾਲੇ ਸੰਤਾਂ ਨੇ ਸਰੀਰ ਛੱਡਿਆ ਨਾ, ਮੈਂ ਰੋਇਆ ਨਹੀਂ।
ਹਾਂ।
ਫੌਜੀ ਨੇ ਨਾ ਕੌੜੇ ਬਹੁਤ ਹੁੰਦੇ ਨੇ ਬੋਲਦੇ, ਕਹਿੰਦੇ ਮੈਂ ਰੋਇਆ ਹੀ ਵੀ ਮਹਾਤਮਾ ਨੇ ਚਲੋ ਸਰੀਰ ਛੱਡ ਕੇ ਠੀਕ ਹੈ।
ਹਾਂਜੀ। ਠੀਕ ਹੈ, ਹਾਂ।
ਕਹਿੰਦੇ ਆਪਣੇ ਮੇਰੇ ਨਾਲੇ ਗੁਰੂ ਭਾਈ ਲੱਗਦਾ ਸੀ, ਕਹਿੰਦੇ ਮਹਾਰਾਜ ਨੇ ਰਵਾਤਾ ਮੈਨੂੰ।
ਦੇਖ ਲਓ ਕਿੰਨਾ ਪਿਆਰ, ਬਹੁਤ ਬਹੁਤ ਪਿਆਰ ਸੰਬੰਧ ਸੀ।
ਤੇ ਪਿਆਰ ਸੀ ਕੋਈ ਗੱਲ ਨਹੀਂ, ਪਿਛਲਾ ਕੋਈ ਸੰਬੰਧ ਸੀਗਾ, ਸੰਬੰਧ ਤਾਂ ਗੁਰੂਆਂ ਨਾਲ ਜ਼ਿਆਦਾ ਹੁੰਦਾ ਹੈ ਨਾ।
ਜ਼ਿਆਦਾ ਹੁੰਦਾ ਬਿਲਕੁਲ। ਅਸਲੀ ਚੀਜ਼ ਤਾਂ ਨਾ ਜੀ ਪਿਆਰ ਵੀ ਫਿਰ ਗੁਰੂਆਂ ਨਾਲੇ।
ਹਾਂ, ਇਉਂ ਇਉਂ ਹੁੰਦਾ। ਤੇਰਾ ਰੇਰੂ ਸਾਹਿਬ ਵਾਲੇ ਮਹਾਰਾਜ ਕਹਿੰਦੇ ਸੀ ਤਾਂ ਨਹੀਂ ਰੋਏ ਨਾ,
ਹੂੰ। ਇਹ ਕਹਿੰਦੇ ਬੈਠੇ।
ਬੈਠੇ ਰਹੇ ਵੀ ਮਹਾਰਾਜ ਗਿਆ ਤੇ ਕਹਿੰਦੇ ਸਾਡਾ ਵੀ ਰੋਣ ਨਿਕਲ ਗਿਆ। ਇਉਂ ਸੀ, ਖੜੇ ਬਹੁਤ ਨੇ ਛੋਟੇ ਤਾਂ ਇਉਂ ਇੰਨਾ ਪਿਆਰ ਸੀਗਾ ਮਹਾਰਾਜ ਦਾ ਬੜਿਆਂ ਨਾਲ
ਹਾਂਜੀ।
ਸਾਥ ਬਹੁਤ ਰਿਹਾ ਇਹਨਾਂ ਦੇ।
ਬਹੁਤ, ਐਂ ਤਾਂ ਕੋਈ ਕੱਟੇ ਨਹੀਂ ਸਕਦਾ।
ਕਰ ਨਹੀਂ ਸਕਦਾ।
ਛੋਟੇ ਮਹਾਰਾਜ ਦੀ ਕੁਰਬਾਨੀ ਬਹੁਤ ਹੀ ਹੈ।
ਬਹੁਤ ਜ਼ਿਆਦਾ। ਉਹ ਜਿੱਥੇ ਬਹਿ ਗਏ ਸੀ
ਆ ਬਿਲਡਿੰਗਾਂ ਬੁਲਡਿੰਗਾਂ ਸਭ ਇਹਨਾਂ ਦੀ ਮਿਹਰਬਾਨੀ ਨਾਲ ਬਣੀਆਂ ਜੀ ਜੋ ਕੁਝ।
ਸਭ ਇਹਨਾਂ ਦਾ ਹੀ ਕਰਿਆ ਹੋਇਆ, ਉਹ ਤਾਂ ਮਹਾਰਾਜ ਤਾਂ ਬਾਹਰ ਅੰਦਰ ਰਹਿੰਦੇ ਸੀ ਬਸ।
ਉਹਨਾਂ ਦਾ ਧਿਆਨ ਨਾ ਦੂਏ ਪਾਸੇ ਜ਼ਿਆਦਾ ਸੀਗਾ।
ਉਹ ਤਾਂ ਨਿਵਰਤੀ ਪੱਖ 'ਚ ਜ਼ਿਆਦਾ ਰਹਿੰਦੇ ਸੀ, ਇਹ ਪ੍ਰਵਿਰਤੀ ਦੀ ਸਾਰਾ ਸਾਹਮਣਾ ਡੇਰਾ
ਆਪਣੇ ਬਸ, ਹਾਂਜੀ। ਇਹ ਹਾਂਜੀ, ਵੈਸੇ ਇਹ ਤਾਂ ਜ਼ਰੂਰੀ ਹੈ ਵੀ।
ਪਰ ਸਾਂਭਿਆ ਵੀ ਨਹੀਂ ਜਾਣਾ ਸੀ ਜੇ ਨਾ ਮਹਾਰਾਜ ਜੀ ਕਰਦੇ ਆ।
ਨਾ, ਉਹ ਇਵੇਂ ਕਹਿੰਦੇ ਸੀ।
ਹੂੰ।
ਮੈਂ ਕਿਹਾ ਤੇ ਮੈਂ ਕਿਹਾ ਉੱਥੇ ਚਲੋ, ਕਹਿੰਦੇ ਉਹ ਗੱਲ ਨਹੀਂ ਕਰਨੀ ਜਿਹੜੀ ਤੂੰ ਕਹਿਣਾ ਨਾ, ਕਹਿੰਦੇ ਅਸੀਂ ਨਹੀਂ ਜਾਵਾਂਗੇ।
ਅੱਛਾ ਜੀ। ਠੀਕ ਹੈ।
ਉਹਨਾਂ ਨੂੰ ਸਭ ਪਤਾ ਸੀਗਾ, ਜਿਵੇਂ ਬਾਬਾ ਖੁਦਾ ਕਰਮ ਸਿੰਘ ਮਹਾਰਾਜ ਵੇਲੇ ਲਾਲ ਸਿੰਘ ਨੇ ਸਰੀਰ ਛੱਡਿਆ ਸੀ, ਫਿਰ 2 ਸਾਲ ਰਹੇ ਸੀ ਉਹ।
ਪਤਾ ਸੀਗਾ, ਹਾਂਜੀ। ਅੱਛਾ ਜੀ। ਦੋ ਸਾਰੇ ਸੀਗੇ, ਹਾਂਜੀ, ਇਹਨਾਂ ਨੂੰ ਵੀ ਏਦਾਂ ਹੀ ਕਰਨਾ ਪਿਆ ਸੀ।
ਹਾਂ, ਉਹ ਕਹਿੰਦੇ ਨਹੀਂ, ਉਹ ਨਹੀਂ ਸੀ ਜਿਹੜੀ ਤੂੰ ਗੱਲ ਕਹਿਣਾ ਵੀ ਉੱਥੇ ਫਿਰ ਛੋਟੇ ਮਹਾਰਾਜ ਨੇ ਜਾਣਾ ਇਉਂ ਸੀ।
ਹੂੰ।
ਤੁਹਾਨੂੰ ਮਹਾਰਾਜ ਜੀ ਪਹਿਲਾਂ ਹੀ ਇਸ਼ਾਰਾ ਕਰੀ ਜਾਂਦੇ ਸੀ।
ਸਾਨੂੰ ਤਾਂ ਸਭ ਕੁਝ ਦੱਸਤਾ ਸੀ, ਸਾਧ ਸੰਗਤ ਨੂੰ ਵੀ ਦੱਸੀ ਜਾਂਦੇ ਸੀ, ਉਹ ਤਾਂ
ਦੱਸੀ ਜਾਂਦੇ ਸੀਗੇ।
ਜੀ ਮੈਂ ਨਾਲ ਨਾਲ ਜੀ।
ਨਾਲ ਨਾਲ ਇੱਥੇ ਵੀ ਦੱਸੀ ਜਾਂਦੇ ਸੀ ਸਾਰਿਆਂ ਨੂੰ।
ਬੋਲੋ ਇਹਨਾਂ ਦਾ
ਇਹਨਾਂ ਦੇ ਘਰ ਬਹੁਤ ਦੱਸਿਆ ਕੁੜੀਆਂ ਨੂੰ,
ਸ਼ਬਦ ਪੜ੍ਹਦੇ ਸੀਗੇ, ਸ਼ਰੀਰ ਹੋ ਗਿਆ।
ਹਾਂਜੀ।
ਉਹ ਜਿਹੜਾ ਫਰੀਦਮ ਚਲਾ ਗਿਆ ਉਹਨੂੰ ਵੀ ਦੱਸ ਦਿੰਦੇ ਸੀਗੇ।
ਪਰ ਜਦੋਂ ਮੈਂ ਗਈ ਸੀ ਨਾ ਮਹਾਰਾਜ ਜੀ, ਬਾਰਿਸ਼ ਬੜੀ ਉਦੋਂ ਹੋ
ਦੱਸਤਾ ਸੀ ਜੀ ਉਹਨੂੰ ਪ੍ਰੀਤਮ ਸਾਹਿਬ ਕਹਿੰਦੇ ਇੱਥੇ ਹੀ ਭਾਂਡਾ ਭੰਨ ਤੂੰ।
ਹਾਂ ਜੀ,
ਰਹੀ ਸੀ। ਮੈਂ ਮਹਾਰਾਜ ਤੁਹਾਡੀ ਸਿਹਤ ਕਿੱਦਾਂ? ਕਹਿੰਦੇ ਉਮਰ ਦੇ ਲਿਹਾਜ਼ ਨਾਲ ਠੀਕ ਆ, ਜਿਹੜੇ 2-4 ਹਫ਼ਤੇ ਰਹਿੰਦੇ ਨੇ ਲੰਘ ਜਾਣਗੇ। ਮੈਂ ਚੁੱਪ ਜਿਹੀ ਕਰ ਗਈ ਕਿਉਂਕਿ ਮੈਂ ਕਿਹਾ ਜਿਵੇਂ ਹੋਰ ਕੋਈ ਗੱਲ ਕੀਤੀ ਮਹਾਰਾਜ ਖਰਾ ਕੀ ਕਹਿ ਦੇਣਗੇ।
ਆਹੋ ਠੀਕ
ਤੇ ਉਹ ਟੁਰਨ ਫਿਰਨ ਲੱਗ ਗਏ ਉੱਠ ਕੇ ਫਿਰ ਕਮਰੇ ਦੇ ਵਿੱਚ ਹੀ ਮੌਜ 'ਚ। ਕਹਿੰਦੇ ਭਾਈ ਹੁਣ ਜਿਹੜਾ ਕੱਪੜਾ ਦਾ ਪੁਰਾਣਾ ਹੁੰਦਾ ਫਿਰ ਇਹਨੂੰ ਨਵਾਂ ਬੰਦਾ ਸਵਾਉਣ ਦੀ ਕੋਸ਼ਿਸ਼ ਹੀ ਕਰਦਾ ਨਾ, ਇਸ ਤਰੀਕੇ ਦੀ ਗੱਲ ਕੀਤੀ ਉਹਨਾਂ ਨੇ।
ਹਾਂ।
ਤੇ ਮੈਨੂੰ ਕੋਈ ਗੱਲ ਹੀ ਨਹੀਂ ਅੜੀ, ਮੈਂ ਚੁੱਪ ਹੀ ਕਰਕੇ ਮੱਥਾ ਟੇਕ ਲਿਆ। ਮੈਂ ਕਿਹਾ ਇਹੋ ਜਿਹੀ ਗੱਲਾਂ ਕਿਉਂ ਕਰਦੇ ਨੇ ਇਹ।
ਕਲਸੀ ਨੂੰ ਵੀ ਕਹਿ ਤਾ ਸੀ ਉਹਨਾਂ ਨੇ, ਕਲਸੀ ਫਿਰ ਰੋਣ ਲੱਗ ਗਿਆ ਸੀ।
ਜੀ।
ਹੂੰ।
ਮਹਾਰਾਜ ਕਹਿੰਦਾ ਅਸੀਂ ਸੁਤੇ ਹੀ ਗੱਲ ਕਰਦੇ ਹਾਂ ਇਸ ਤਾਂ, ਹਾਂ ਅਸੀਂ ਤਾਂ ਸੁਤੇ ਹੀ ਕਰਦੇ ਹਾਂ ਵੀ ਜੈਸਾ ਕੋਈ ਇੱਧਰ ਸਰੀਰ ਛੱਡੇ ਤਾਂ ਉਹਨਾਂ ਦੇ ਸਰੀਰ ਦਾ ਉੱਧਰ ਕਿਵੇਂ ਲਿਜਾ ਸਕਦੇ ਨੇ ਇੰਡੀਆ ਦੇ ਵਿੱਚ,
ਫਿਰ ਬਾਅਦ 'ਚ ਕਹਿ ਤਾ ਏਦਾਂ।
ਜੱਗੀ ਵੀਰ ਨੂੰ ਵੀ ਕਹਿੰਦੇ ਸੀ ਜੀ।
ਉਹਨੂੰ ਵੀ ਇਵੇਂ ਕਹਿੰਦੇ ਸੀ।
ਹੂੰ।
ਫੇਰ ਦੇਖ ਲਓ ਦੋ ਤਿੰਨ ਅੱਗੋਂ ਸਾਡੇ ਨਾਲ ਵੀ ਗੱਲਾਂ ਕਰਨ ਲੱਗ ਗਏ।
ਜੀ ਮਹਾਰਾਜ।
ਇਉਂ ਸੀ।
ਉੱਥੇ ਬੁਲਵਰਹੈਂਪਟਨ।
ਹਾਂ, ਉੱਥੇ ਹੀ ਮੁੱਠੀ ਚਾਬੀ ਵੇਲੇ ਕਰਦੇ ਹੁੰਦੇ।
ਹਾਂਜੀ।
ਜੀ
ਦੇਖ।
ਕੋਈ ਮਹਾਰਾਜ ਕਹਿੰਦੇ ਵੀ ਐਂ ਤਿਆਰ ਤੁਰ ਹੋ ਕੇ ਉੱਦਣ ਜਦੋਂ ਲਾਈ ਹੈ, ਸਾਰੇ ਕੱਪੜੇ ਪਾਏ ਆਪ।
ਹਾਂ, ਦਸਤਾਰ ਸਜਾਈ ਹੋਈ ਸੀ,
ਅੱਛਾ ਜੀ।
ਅੱਗੇ ਉੱਦਾਂ
ਦਸਤਾਰ ਸਜਾਈ ਹੋਈ ਸੀ, ਚਰਨ ਪਾਉਣ ਜਾਣਾ ਸੀਗਾ ਤੇ ਸਾਨੂੰ ਕਹਿੰਦੇ ਉਹ ਜਗ੍ਹਾ ਦੇਖਿਓ ਜਿੱਥੇ ਦੀਵਾਨ ਸ਼ੁਰੂ ਕਰਨੇ ਨੇ ਕੱਲ੍ਹ ਪਰਸੋਂ।
ਹੂੰ। ਉਹਨਾਂ ਨੇ ਜਾਣ ਕੇ ਭੇਜਿਆ।
ਉੱਥੇ ਇੱਕੋ ਹੀ ਰਹਿ ਗਿਆ ਸੀ ਦੀਵਾਨ, ਅੱਗੇ ਵੀ ਅਸੀਂ ਜਾਂਦੇ ਹੁੰਦੇ
ਹਾਂਜੀ
ਹਾਂਜੀ, ਅੱਛਾ ਜੀ।
ਹਾਂ। ਇਉਂ ਸੀ।
ਪਰ ਉਹਨਾਂ ਨੂੰ ਪਤਾ ਸੀ ਵੀ ਹੁਣ ਤਾਂ ਚੱਲਿਆ।
ਤੇ ਸਵਾਟਰ ਪਾਇਆ ਹੋਇਆ ਸੀਗਾ, ਜਰਾਬਾਂ ਹੈ ਨਹੀਂ ਸੀ ਉੱਧਰ।
ਅੱਛਾ।
ਦੇਖ ਲਓ, ਜਰਾਬਾਂ ਹੈ ਨਹੀਂ ਸੀ ਮਹਾਰਾਜ ਦੇ। ਉਹ ਤਾਂ ਹੀ ਫੋਟੋ ਲਈ ਹੈ ਨਾ, ਜਰਾਬਾਂ
ਪੈਰਾਂ ਦੇ, ਹਾਂਜੀ,
ਪੈਰ
ਪੈਰਾਂ ਚਰਨਾਂ ਦੀ ਤਾਂ ਹੀ ਲਈ ਆ, ਜਰਾਬਾਂ ਤਾਂ ਹੈ ਨਹੀਂ।
ਪੈਰ ਝਰਨਾ ਤਾਂ ਹੀ ਲਈ ਹੈ ਫੋਟੋ। ਜਰਾਬਾਂ ਹੈ ਨਹੀਂ ਸੀ ਉਹਨਾਂ ਦੇ, ਹਾਂ।
ਹਾਂ, ਜੇ ਹੁੰਦੀਆਂ ਸੀ ਕਾਹਨੂੰ ਲਾਉਣੀਆਂ ਸੀ ਜਰਾਬਾਂ, ਉਵੇਂ ਹੀ ਰਹਿਣੀਆਂ ਸੀ।
ਹਾਂ, ਉਵੇਂ ਰਹਿਣੀ ਸੀਗੀ।
ਉਹ ਪਾਈਆਂ ਨਹੀਂ ਉਹਨਾਂ ਨੇ ਉੱਧਰ।
ਜਾਣ ਕੇ ਨਹੀਂ।
ਤੇ ਉਹ ਦੂਈ ਝੱਗੀ ਪਾਈ ਹੋਈ ਸੀ ਐਂ ਗਦਾਮਾਂ ਵਾਲੀ, ਜਾਂ ਬੈਠ ਐਂ ਬਸ।
ਅੱਛਾ ਜੀ।
ਜਿੰਨਾ ਚਿਰ ਚੇਤਨ ਕਲਾ ਚੱਲੀ ਗਈ ਓਨਾ ਚਿਰ ਸਿੱਧੇ ਰਹੇ, ਫਿਰ ਐਂ ਹੋ ਗਏ, ਐਂ ਬੈਠੇ ਯਾਰ, ਸਾਹ ਆਉਂਦਾ ਸੀ ਉਵੇਂ ਹੀ।
ਅੱਛਾ ਜੀ। ਅੱਛਾ ਜੀ।
ਉਹ ਮੈਨੂੰ ਦੱਸਦੇ ਸੀ, ਕਹਿੰਦੇ ਅਸੀਂ ਸਾਹ ਛੱਡ ਕੇ ਜਾਵਾਂਗੇ ਸਰੀਰ, ਕਹਿੰਦੇ ਸਾਨੂੰ ਪਤਾ ਹੀ ਨਹੀਂ ਲੱਗਣਾ ਵੀ ਸਮਾਧੀ ਲੱਗੀ ਹੋਈ ਹੈ।
ਅੱਛਾ ਜੀ। ਤੇ ਕਹਿੰਦੇ ਸਾਹ ਛੱਡ ਕੇ।
ਕਹਿੰਦੇ ਹਾਂ, ਸਾਹ ਛੱਡ ਜਾਣਗੇ।
ਅੱਛਾ ਜੀ।
ਕਹਿੰਦੇ ਉਹ ਕਰ ਨਹੀਂ ਸਕਦਾ ਹਰ ਇੱਕ, ਕਹਿੰਦੇ ਨਾਲੇ ਛੱਡਾਂਗੇ ਸਮਾਧੀ ਲਾ ਕੇ ਸਰੀਰ, ਨਾ ਕਿਸੇ ਨੇ ਛੱਡਿਆ, ਬਹਿ ਕੇ ਸਰੀਰ ਨਹੀਂ ਛੱਡਣਾ, ਬਹਿ ਕੇ ਛੱਡਾਂਗੇ,
ਕਰ ਨਹੀਂ ਸਕਦਾ ਠੀਕ। ਅੱਛਾ ਜੀ। ਬਹਿ ਕੇ ਛੱਡਣਾ।
ਸਮਾਧੀ
ਸਮਾਧੀ ਲਾ ਕੇ ਛੱਡਾਂਗੇ।
ਸਮਾਧੀ ਲਾ ਕੇ।
ਇਹ ਅੱਗੋਂ ਹੀ ਦੱਸਦੇ ਸੀ ਮਹਾਰਾਜ। ਹੋਰ ਬਹੁਤ ਵਚਨ ਕਰਦੇ ਹੁੰਦੇ ਸੀ।
ਬਸ ਏਦਾਂ ਬੋਡੀ ਰਹੀ ਮਹਾਰਾਜ ਜੀ ਬਸ।
ਉਵੇਂ ਹੀ ਬੈਠੇ ਸੀ ਬਸ, ਚੌਂਕੜਾ ਮਾਰਿਆ ਹੋਇਆ ਸੀ ਪਦਮ ਆਸਣ
ਦੇਖ।
ਹਾਂਜੀ। ਉਹ ਬਹੁਤ।
ਐਂ ਬਾਹਾਂ ਤੇ ਉਸੇ ਤਰ੍ਹਾਂ ਹੀ, ਊਂ ਤਾਂ ਐਂ ਬੈਠਾ ਹੁੰਦਾ ਨਾ ਬੰਦਾ, ਫਿਰ ਐਂ ਹੋਏ ਹੋਏ ਸੀ ਬਸ,
ਹਾਂਜੀ। ਆਹ ਜਿਹੜੀ ਚੀਜ਼ ਹੈ ਬਸ ਇਹ।
ਸਾਹ ਚੱਲੀ ਐਂ ਲੱਗ ਗਈ ਉੱਥੇ ਠੋਡੀ ਨਾਲ ਜਿਵੇਂ ਸੁੱਤਾ ਪਿਆ ਸੀ।
ਹਾਂਜੀ।
ਨਹੀਂ ਤਾਂ ਸਰੀਰ ਗਿਰ ਪੈਂਦਾ ਹੈ, ਕਹੇਗਾ ਇੱਧਰ ਉੱਧਰ ਨਾ।
ਪਰ ਇਹ ਕਈ ਦਫਾ ਕਹਿੰਦੇ ਹੁੰਦੇ ਨਾ, ਜੇ ਕੋਈ ਵੀ ਜਿਸ ਤਰ੍ਹਾਂ ਅੱਗੇ ਪਤਾ ਨਹੀਂ ਕਿਹਨਾਂ ਨੇ ਸਰੀਰ ਛੱਡਿਆ ਸੀਗਾ, ਮੈਨੂੰ ਯਾਦ ਨਹੀਂ। ਕਹਿੰਦੇ ਕਿਸੇ ਸੇਵਕ ਜਾਣ ਲਈ ਕਹਿੰਦੇ ਵੀ ਹੁਣ ਮੈਨੂੰ ਆਵਾਜ਼ ਨਾ ਮਾਰਿਓ, ਜੇ ਕੋਈ ਪੁੱਛਣਾ ਤਾਂ ਪੁੱਛ ਲਓ। ਤੇ ਕਹਿੰਦੇ ਜਦ ਸਰੀਰ ਛੱਡ ਗਏ ਫਿਰ ਕਹਿੰਦੇ ਵੀ ਮਹਾਰਾਜ ਮੈਂ ਤਾਂ ਇਹ ਗੱਲ ਪੁੱਛਣੀ ਭੁੱਲ ਗਿਆ, ਫਿਰ ਉਹ ਵਾਪਸ ਸਰੀਰ ਵਿੱਚ ਆ ਗਏ ਜਦੇ।
ਮੈਂ ਤਾਂ ਰੇਣੂ ਸਾਹਿਬ ਵਾਲੇ ਬਾਬੇ ਸੀ,
ਹਾਂ ਹਾਂ, ਮੈਨੂੰ ਯਾਦ ਨਹੀਂ ਆਇਆ ਸੀਗਾ।
ਰੇਣੂ ਸਾਹਿਬ ਵਾਲੇ ਬਾਬੇ ਸੀ।
ਅੱਛਾ ਜੀ, ਸਾਹਿਬ ਵਾਲੇ ਬਾਬਾ ਜੀ।
ਹਾਂ, ਮੈਨੂੰ ਕਿਹਾ, ਕਹਿੰਦੇ ਕੋਈ ਰੋਇਓ ਨਾ, ਕਹਿੰਦੇ ਹਾਕ ਨਾ ਮਾਰਿਓ, ਇੱਕ ਨੇ ਐਂ ਬਸ।
ਅੱਛਾ ਜੀ। ਤੁਸੀਂ ਕਹਿੰਦੇ ਇੱਦਾਂ ਦੇ ਫਿਰ ਆ ਜਾਂਦਾ ਏਦਾਂ ਆਵਾਜ਼ ਮਾਰਨਾ।
ਆਹੋ, ਗੁਰਮੁਖ ਆਏ ਜਾਏ ਨਿਸੰਗ, ਐਵੇਂ ਬਾਣੀ 'ਚ ਲਿਖਿਆ ਹੋਇਆ, ਜਿਹੜਾ ਗੁਰਮੁਖ ਹੋਊ ਉਹੀ ਆਊ, ਆਪਾਂ ਨੇ ਕੀ ਆਉਣਾ।
ਹਾਂਜੀ। ਆਪਾਂ ਨੇ ਗੱਲ ਠੀਕ।
ਹਾਂ, ਗੁਰਮੁਖ ਆ ਸਕਦਾ।
ਸਾਨੂੰ ਤਾਂ ਇੰਨਾ ਨਹੀਂ ਪਤਾ ਸੀ ਜਾਣਾ ਕਿੱਥੇ ਹੈ।
ਹਾਂ, ਆਪਾਂ ਨੂੰ ਕੀ ਪਤਾ ਕਿੱਥੋਂ ਆਏ ਹਾਂ।
ਇਹ ਵੀ ਨਹੀਂ ਪਤਾ ਸਾਨੂੰ ਤਾਂ।
ਬਸ ਐਵੇਂ ਹੀ ਹੁੰਦਾ, ਉਹਨਾਂ ਨੂੰ ਸਭ ਪਤਾ ਹੁੰਦਾ।
ਉਹ ਗੁਰੂ ਨਾਨਕ ਦੇਵ ਜੀ ਤੇ ਗੁਰੂ ਗੋਬਿੰਦ ਸਿੰਘ ਦਾ ਸਰੀਰ ਕਿਸੇ ਨੂੰ ਲੱਭਿਆ ਥੋੜ੍ਹੀ ਹੈ,
ਹਾਂ, ਉਹਨਾਂ ਨੂੰ ਲੱਭਿਆ ਨਹੀਂ ਸੀ ਉਹਨਾਂ ਦਾ।
ਇਉਂ ਹੁੰਦਾ।
ਲੋਪ ਹੀ ਹੋ ਗਿਆ ਬਸ।
ਸਣੇ ਤੇ ਚਲੇ ਗਏ ਫਿਰ।
ਸਮੇਂ ਸਿਰ ਪਹਿਲਾਂ ਵੀ ਜਾਂਦੇ ਰਹੇ ਨੇ ਗੁਰੂ ਨਾਨਕ ਦੇਵ ਮਹਾਰਾਜ ਜੀ, ਦੋ ਵਾਰ ਜਾ ਕੇ ਆਏ ਨੇ ਸੱਚਖੰਡ।
ਅੱਛਾ,
ਅੱਛਾ ਜੀ, ਹਾਂ।
ਬਾਲਾ ਮਰਦਾਨੇ ਨੂੰ ਬਾਹਰ ਛੱਡ ਜਾਂਦੇ ਸੀ ਤਰੁੰਗੀਪੁਰੀ 'ਚ, ਆਪ ਚਲੇ ਜਾਂਦੇ ਸੀ।
ਆਪ ਚਲੇ ਜਾਂਦੇ, ਹਾਂਜੀ। ਉਹ ਵੀ ਸੁਰਤੀ ਨਾਲ ਚਲੇ ਜਾਂਦੇ ਹੋਣੇ।
ਬਸ ਕਿਵੇਂ ਚਲੇ ਜਾਣ ਕਿਆ ਰੱਬ ਦੀ ਮੌਜ ਹੈ, ਜੋ ਮਰਜ਼ੀ ਕਰੀ ਜਾਵੇ, ਇਹਦੇ 'ਚ ਕੀ ਸਵਾਲ ਆ। ਮਹਾਰਾਜ ਦੀ ਮੌਜ ਸੀ,
ਜਦੋਂ ਉਹਨੇ ਇਸ਼ਨਾਨ ਕਰਨ ਵੇਲੇ ਚਲੇ ਗਏ ਸੀਗੇ।
ਹੂੰ।
ਮਹਾਰਾਜ ਦੀ ਮੌਜ ਸੀ, ਜੋ ਮਰਜ਼ੀ ਮੌਜ ਉਹ ਆਪਣੀ ਕਰਦੇ ਸੀ, ਉਹਨਾਂ ਨੂੰ ਕੌਣ ਰੋਕਣ ਵਾਲਾ ਕਿਹੜਾ ਜੰਮਿਆ ਸੀ।
ਰੋਕ ਸਕਦਾ।
ਹੂੰ। ਉਹ ਕਾਸ਼ੀ ਦੇ
ਹੁਣ ਬਹਿਣ ਹੀ ਨਾ ਦੀ।
ਹਾਂਜੀ।
ਕਹਿੰਦੇ ਜਗ੍ਹਾ ਨਹੀਂ ਆਈ ਜਿੱਥੇ ਅਸੀਂ ਸਰੀਰ ਛੱਡਣਾ। ਕਹਿੰਦੇ ਉਮਰ ਤਾਂ ਸਾਡੀ ਖਤਮ ਹੋ ਗਈ।
ਕਲਸੇ ਦੇ ਕਹਿੰਦੇ। ਅੱਛਾ ਜੀ।
ਹਾਂ, 15 ਦਿਨ ਰੱਖਿਆ ਸੀ ਸਰੀਰ, ਫਿਰ ਉਹ ਜਗ੍ਹਾ ਨਹੀਂ ਸੀ ਆਈ।
15 ਦਿਨ ਹੋਰ ਲਾ ਕੇ।
ਉਹ ਕਲਸ਼ ਇਹਨੂੰ ਹਾਲ ਨਹੀਂ ਸੀ ਮਿਲਿਆ ਕਲਸ਼ ਨੂੰ। ਸਟੀਲ ਦੇ ਵਿੱਚ ਫੇਰ ਇੱਥੇ ਆ ਗਏ, ਨਹੀਂ ਸੀ ਉਹ ਤਾਂ ਸਿੱਧੇ ਬੁਲਬੁਲਾਂ ਤੋਂ ਚਲੇ ਜਾਣਾ ਸੀ।
ਅੱਛਾ ਜੀ। ਅੱਛਾ ਜੀ।
ਹੂੰ।
ਬਾਬਾ ਜੀ, ਇਹ ਜ਼ਰੂਰੀ ਹੁੰਦਾ ਵੀ ਉਹ ਜਗ੍ਹਾ ਹੋਣੀ ਚਾਹੀਦੀ ਹੈ?
ਹਾਂ, ਇਹ ਤਿੰਨ ਗੱਲਾਂ ਚਾਰ ਨੇ ਜਿਹੜੀਆਂ, ਹਾਂ, ਉਹ ਉੱਥੇ ਹੀ ਛੱਡਣਗੇ ਜਿੱਥੇ ਛੱਡਣਾ।
ਹਾਂਜੀ। ਉੱਥੇ ਜਗ੍ਹਾ ਜ਼ਰੂਰੀ ਹੁੰਦੀ ਹੈ।
ਹਾਂ, ਉਹ ਆਪਣੀ ਮਰਜ਼ੀ ਨਾਲ ਛੱਡਦੇ ਨੇ। ਹੂੰ।
ਮਹਾਤਮਾ ਉਹ ਤਾਂ ਜਿੱਥੇ ਮਰਜ਼ੀ ਛੱਡ ਦਿੰਦੇ ਜੇ ਚਾਹੁੰਦੇ ਤਾਂ ਛੱਡਦੇ ਤਾਂ ਇੱਦਾਂ ਕਰਦੇ ਆ ਜੀ ਮਰਿਆਦਾ
ਨਹੀਂ, ਉਹ ਫਿਰ ਉਸੇ ਜਗ੍ਹਾ ਛੱਡ ਦਿੰਦੇ ਜਿੱਥੇ ਛੱਡਣਾ। ਹੂੰ। ਨਹੀਂ ਫਿਰ ਇੰਡੀਆ ਨਾ ਛੱਡ ਦਿੰਦੇ ਉੱਥੇ,
ਹਾਂਜੀ, ਹਾਂ।
ਮੈਂ ਲੈ
ਉੱਥੇ ਹੀ ਛੱਡਣਾ ਸਦਾਗਰ ਦੇ ਵਿੱਚ। ਹੂੰ।
ਬਸ ਉਹਦਾ ਇੱਕ ਯਾਨੀ ਕਿ ਸਾਰਾ ਕੁਛ ਉਹਨਾਂ ਦੇ।
ਹੂੰ। ਦੇਖ ਲਓ, ਜਿਹੜਾ ਪ੍ਰੀਤਮ ਸਿੰਘ ਸੀਗਾ, ਉਸ ਨੇ ਉੱਦਣ ਜਹਾਜ਼ ਚੜ੍ਹਨਾ ਸੀ ਰਾਤ ਨੂੰ, ਜਿੱਦਣ ਮਹਾਰਾਜ ਜੀ ਨੇ ਸਵੇਰੇ ਸਰੀਰ ਛੱਡਿਆ ਸੀ।
ਹਾਂਜੀ। ਹੂੰ।
ਉਹਨੂੰ ਇਹ ਵੀ ਕਹਿੰਦੇ ਸੀ, ਕਹਿੰਦੇ ਤੂੰ
ਤੇ ਉਹ ਕਹਿੰਦਾ ਮਹਾਰਾਜ ਕਹਿੰਦੇ ਵੀ ਤੂੰ ਪ੍ਰੀਤਮ ਸਿੰਘ? ਕਹਿੰਦਾ ਜੀ ਮੈਂ ਸਵੇਰੇ ਜਾਣਾ। ਕਹਿੰਦੇ ਚੰਗਾ, ਤੂੰ ਆਪਣੇ ਘਰ ਨੂੰ ਜਾ, ਅਸੀਂ ਆਪਣੇ ਘਰ ਨੂੰ ਜਾਵਾਂਗੇ ਸਵੇਰੇ।
ਉਹਨਾਂ ਨੂੰ ਕਹਿੰਦੇ।
ਉਹਨੂੰ ਕਹਿੰਦੇ ਐਂ ਕਹਿ ਕੇ ਅੰਦਰ ਵੜ ਗਏ।
ਇੱਦਾਂ ਕਹਿ
ਮੈਂ ਸਮਝ ਤਾਂ ਗਏ ਹੋਣੇ ਉਹ ਵੀ ਮਹਾਰਾਜ।
ਉਹਨੇ ਵਿਚਾਰੇ ਨੇ ਕੀ ਸਮਝ,
ਕਿੱਥੇ ਸਮਝ ਨਹੀਂ ਜੀ, ਬਾਅਦ ਚ ਸਮਝ ਆਉਂਦੀ ਆ ਅਖੀਰ
ਹਾਂਜੀ।
ਉਹ ਤਾਂ
ਤੇ।
ਹਾਂ।
ਚਲਿਆ ਗਿਆ। ਜਦ ਸਰੀਰ ਛੱਡੇ ਤੋਂ ਟੈਲੀਫੋਨ ਗਿਆ, ਉਹਦੇ ਅਜੇ ਏਅਰਪੋਰਟ ਤੇ ਹੀ ਸੀ ਉਹ ਪ੍ਰੀਤਮ ਸਿੰਘ।
ਉਹ ਹਾਂਜੀ।
ਹਾਂ।
ਅੱਜ ਜਦੋਂ ਬੂਟਾ ਸਿੰਘ ਅੰਦਰ ਚਾੜ ਕੇ ਗਿਆ ਤੁਹਾਨੂੰ, ਉਹ ਬੂਟਾ ਸਿੰਘ ਵੀ ਕਿਹਾ ਵੀ ਬਾਹਰ ਵਾਪਸ ਜਲਦੀ ਆ ਜਾਇਓ।
ਹਾਂ।
ਕਹਿੰਦਾ ਬੂਟਾ ਸਿੰਘ ਤੂੰ ਕਹਿੰਦੇ ਵੀ ਪੁੱਛਦਾ ਵੀ ਜਲਦੀ ਆ ਜਾਓ, ਮੈਂ ਤਾਂ ਆਪਣੀ ਜਗ੍ਹਾ ਲੱਭਦਾ ਫਿਰਦਾ ਹੈਗਾ।
ਹਾਂ।
ਬੂਟਾ ਸਿੰਘ ਵੀ ਰੋ ਪਿਆ ਸੀ, ਕਹਿੰਦੇ ਉਹਨੂੰ ਵੀ ਉੱਥੇ ਉਹ ਜਹਾਜ਼ 'ਚ ਹੀ ਦੱਸਤਾ ਸੀ ਚੱਲਣ ਵੇਲੇ।
ਉਹ ਬਹੁਤ ਪ੍ਰੇਮੀਆਂ ਨੂੰ ਇਸ਼ਾਰੇ ਕਰਦੇ। ਹੂੰ।
ਸਮਝ ਬਹੁਤ ਘੱਟ ਲੱਗ ਜਾਂਦੀ ਜੀ, ਸਮਝ ਤਾਂ ਉਹਨਾਂ ਲੱਗ ਜਾਂਦੀ।
ਨਹੀਂ, ਜੇ ਸਮਝ ਵੀ ਲੱਗ ਜਾਂਦੇ, ਕਈ ਵਾਰ ਉਹ ਡਰਦੇ ਪੁੱਛਦੇ।
ਮੈਨੂੰ ਤਾਂ ਦੱਸ ਦਿੱਤਾ ਸੀ ਮਹਾਰਾਜ ਨੇ, ਮਹਾਰਾਜ ਮੈਂ ਕਿਹਾ ਤੁਹਾਡੀ ਮੌਜ ਹੈ, ਜਿੱਥੇ ਮਰਜ਼ੀ ਬੋਲੋ, ਸਾਡਾ ਨਹੀਂ। ਮੈਂ ਕਿਹਾ ਫਿਰ ਸਾਡਾ ਕਹਿੰਦੇ ਛੋਟੇ ਮਹਾਰਾਜ ਨੇ, ਕਹਿੰਦੇ ਉਹ ਸਾਨੂੰ ਕੰਮ ਇਉਂ ਵੀ ਕਹਿ ਕੇ ਜਾਂਦੇ ਨੇ।
ਹੂੰ। ਸਮਝ
ਪੂਰੇ ਬਚਨ ਹੋਏ, ਸਾਂਭ ਲਿਆ ਮਹਾਰਾਜ ਨੇ।
ਹਾਂ।
ਨਾ ਪੂਰੇ ਉਹ ਸੰਗਤ ਨੂੰ
Rara Sahib ਤੋਂ ਜ਼ਿਆਦਾ ਹੀ ਰੌਣਕਾਂ ਲੱਗੀਆਂ ਹੋਈਆਂ, ਘੱਟ ਤਾਂ ਕੋਈ ਕਮੀ ਤਾਂ ਕੋਈ ਰਹਿ ਚੀਜ਼ ਦੀ ਰਹੀ ਨਹੀਂ ਹੈਗੀ।
ਹੋਰ
ਬਹੁਤ ਖੁਸ਼ ਹੈ ਮੈਂ ਵੀ ਇੰਨਾ ਬਹੁਤ ਖੁਸ਼ ਹੈ।
ਉਹਦਾ ਦਰਵਾਜ਼ੇ ਹੀ ਖੋਲ ਗਏ ਹੁਣ ਤਾਂ ਮਾਇਆ ਦੇ ਐਸੇ।
ਜਿੱਦਣ ਸਰੀਰ ਛੱਡਣਾ ਸੀਗਾ, ਇੱਥੇ ਮੇਰੇ ਮੋਢੇ 'ਤੇ ਹੱਥ ਰੱਖ ਲਿਆ।
ਹਾਂਜੀ। ਅੱਛਾ ਜੀ।
ਹਾਂ, ਅਮਰੀਕ ਸਿੰਘ ਤੇ ਬਾਂਹ ਛੁਡਾ ਕੇ ਮੋਢੇ 'ਤੇ ਹੱਥ ਰੱਖ ਕੇ ਫਿਰ ਮੇਰੇ ਨਾਲ ਬਚਨ ਕਰਨ ਲੱਗ ਗਏ।
ਹਾਂਜੀ।
ਹੂੰ।
ਤੁਸੀਂ ਮਹਾਰਾਜ ਦੀ ਜਗ੍ਹਾ ਦੇਖਣ ਕਿੰਨੇ ਵਜੇ ਗਏ ਸੀ ਉਸ ਦਿਨ ਸਵੇਰੇ?
ਉਹ ਤਾਂ ਸਵੇਰੇ ਹੀ ਗਏ ਸੀ 8 ਕੁ ਵਜੇ।
ਮਾੜੇ ਜਿਹੇ ਸਰੀਰ ਤਾਂ ਜਲਦੀ ਛੱਡਤਾ ਸੀ ਨਾ।
ਉਹ ਤਾਂ ਫਿਰ ਜਦੇ ਛੱਡ ਕੇ ਬਹਿ ਕੇ ਇਸ਼ਨਾਨ ਕਰਕੇ ਚੱਲਿਆ।
ਅੱਛਾ ਜੀ।
ਹਾਂ, ਅੰਦਰਲਾ ਕੁੰਡਾ ਲਾ ਕੇ ਪਹਿਲਾਂ ਇਸ਼ਨਾਨ ਕਰਿਆ, ਫੇਰ ਬੈਠ ਕੇ ਕੁੰਡਾ ਖੋਲ੍ਹਤਾ।
ਅੱਛਾ ਜੀ। ਬੈਠ ਕੇ।
ਹਾਂ, ਉੱਥੇ ਲਾਲਾ ਸੀਗਾ ਕੋਲ, ਉਹ ਲਾਲਾ ਜਿਹੜਾ ਉਹਦਾ ਕਿਹਾ ਸੀ ਮਾਸਟਰ ਦਾ ਵੀ ਸਾਰੀ ਦਵਾਈ ਦੂਈ ਦੱਸੀ ਹੋਈ ਸੀ ਵੀ ਐਂ ਦੇਣੀ ਹੈ।
ਅੱਛਾ ਜੀ। ਹੂੰ ਹੂੰ।
ਤੇ ਫੇਰ ਮਹਾਰਾਜ ਨੇ ਚਰਨ ਪਾਉਣ ਜਾਣਾ ਸੀ, ਉਸ ਟਾਈਮ ਨੂੰ ਮਾਸਟਰ ਨੇ ਆ ਜਾਣਾ ਸੀ।
ਅੱਛਾ ਜੀ। ਹੂੰ।
ਰੋਟੀ ਖਾ ਕੇ ਜਾਂਦੇ ਨੇ ਸੀ ਮਹਾਰਾਜ ਜੀ। 9 ਕੁ ਵਜੇ ਪ੍ਰਸਾਦਾ ਛਕ ਲੈਂਦੇ।
9 ਵਜੇ ਛਕਦੇ ਸੀ, ਹਾਂਜੀ, ਸਵੇਰੇ।
ਹਾਂ, ਬਸ ਹਾਂ। ਤੇ ਫਿਰ ਸੀਗਾ ਤੇ ਮਹਾਰਾਜ ਜੀ ਜਾਣ ਲੱਗ ਗਏ ਤੇ ਉਹਦੇ 4 ਪੁੱਤਰ ਸੀਗੇ ਤੇ ਤਿੰਨਾਂ ਦੇ ਔਲਾਦ ਤੀ, ਇੱਕ ਦੇ ਔਲਾਦ ਨਹੀਂ ਸੀ, ਜਮੇਰ ਸਿੰਘ ਦੀ ਜਿਹੜਾ ਬੜਾ।
ਅੱਛਾ।
ਉਹਦੇ 2 ਲੜਕੀਆਂ ਦੀ, 12 ਸਾਲ ਦੀ ਲੜਕੀ ਸੀ ਇੱਕ। ਜਦ ਮਹਾਰਾਜ ਜੀ ਫਿਰ ਉੱਥੋਂ ਆਉਣ ਲੱਗਦੇ ਕਿਤੇ ਟਾਊਨ ਤੋਂ ਜਾਣ, ਫਿਰ ਉਹ ਕੱਲਿਆਂ ਕੱਲਿਆਂ ਨਾਲ ਵਚਨ ਕਰਦੇ ਹੁੰਦੇ ਸੀ। ਤੇ ਉਹ ਵੀ ਜਾਣ ਲੱਗੇ ਦੋ ਹੀ, ਘਰ ਵਾਲੀ ਔਰ ਉਹ। ਮੇਰੇ ਮੂੰਹੋਂ ਕੁਦਰਤੀ ਨਿਕਲ ਗਿਆ, ਮੈਂ ਕਿਹਾ ਤੁਹਾਡੇ ਮੁੰਡਾ ਨਹੀਂ ਹੈ?
ਹਾਂਜੀ।
ਕਹਿੰਦੇ ਜੀ ਸਾਡੇ ਤਾਂ ਮੁੰਡਾ ਹੈ ਨਹੀਂ, ਇਹ ਤਾਂ ਸਾਡੇ ਭਾਈਆਂ ਦੇ ਨੇ।
ਅੱਛਾ ਜੀ।
ਤੇ ਤੇਰੇ? ਕਹਿੰਦਾ ਮੇਰੇ ਤਾਂ 2 ਬੀਬੀਆਂ ਨੇ, ਇੱਕ 12 ਸਾਲ ਦੀ ਹੈ, ਇੱਕ 16 ਸਾਲ ਦੀ ਹੈ। ਮੈਂ ਕਿਹਾ ਤੂੰ ਮਹਾਰਾਜ ਤੇ ਉਹ ਮੁੰਡਾ ਮੰਗ ਲਾ।
ਅੱਛਾ ਜੀ, ਤੁਸੀਂ ਗਏ।
ਕਹਿੰਦਾ ਸਾਨੂੰ ਤਾਂ ਸੰਗ ਲੱਗਦੀ ਹੈ। ਸਿੱਧੇ ਸਾਦੇ ਸਰਦਾਰ ਬਹੁਤ ਬੜੇ ਨੇ, ਹਾਂ, ਜੰਗਲਾਂ ਦੇ ਠੇਕੇ ਲੈਂਦੇ ਨੇ।
ਅੱਛਾ ਜੀ।
ਤੇ ਮੈਂ ਕਿਹਾ ਤੁਸੀਂ ਬਾਬਾ ਹੀਰਾ ਸਿੰਘ ਨੂੰ ਕਹਿ ਦਿਓ, ਉਹ ਉੱਥੇ ਦੇ ਕੋਲ ਹੁੰਦਾ ਸੀਗਾ।
ਅੱਛਾ। ਹਾਂਜੀ।
ਖੈਰ ਉਹ ਦੋ ਹੀ ਗਏ, ਬਾਬਾ ਹੀਰਾ ਸਿੰਘ ਨੂੰ ਉਹਨਾਂ ਨੇ ਕਹਿ ਦਿੱਤਾ। ਉਹ ਕਹਿੰਦੇ ਮਹਾਰਾਜ ਕਹਿੰਦੇ ਤੁਹਾਡੇ ਪੁੱਤਰ ਨਹੀਂ ਆਏ, ਕਿਹਦੇ ਫਿਰਦੇ ਨੇ? ਉਹ ਕਹਿੰਦਾ ਜੀ ਇਹ ਤਾਂ ਸਾਡੇ ਭਾਈਆਂ ਦੇ ਨੇ, ਸਾਡੇ ਨਹੀਂ, ਲੜਕੀਆਂ ਨੇ ਮੇਰੇ।
ਹਾਂਜੀ।
ਮਹਾਰਾਜ ਕਹਿੰਦੇ ਇੰਨੀ ਸੇਵਾ ਕਰਦੇ ਹੋ ਸੰਗਤ ਦੀ, ਤੁਹਾਡੇ ਤਾਂ ਮੁੰਡਾ ਹੋਣਾ ਚਾਹੀਦਾ।
ਵਾਹ।
ਇੰਨੀ ਗੱਲ ਮਹਾਰਾਜ ਨੇ ਕਹਿਤੀ ਬੜਿਆਂ ਬਾਬੇ ਨੂੰ।
ਹਾਂਜੀ।
ਕਹਿੰਦੇ ਹੈ ਕੋਈ ਸੇਵਾ? ਕਹਿੰਦੇ ਹਾਂ ਜੀ ਸੇਵਾ ਪਏ ਨੇ। 2 ਸੇਵਾ ਉਹਨਾਂ ਨੂੰ ਦੇ ਦਿੱਤੇ। ਜਾਓ ਮੇਰੇ ਕੋਲ ਦੀ ਲਿਖਣ ਲੱਗੇ, ਮੈਂ ਬਾਹਰ ਬੈਠਾ ਸੀਗਾ।
ਹੂੰ।
ਮੈਂ ਕਿਹਾ ਕਿਉਂ? ਕਹਿੰਦੇ ਇਸ ਤਰ੍ਹਾਂ। ਮੈਂ ਕਿਹਾ ਸਿਓ ਇੱਥੇ ਕੱਢ ਕੇ ਖਾਓ ਮੇਰੇ ਕੋਲ।
ਅੱਛਾ ਜੀ।
ਉਹਨਾਂ ਨੇ ਸਿਓ ਖਾ ਲਏ। ਮਹਾਰਾਜ ਜੀ ਉੱਥੋਂ ਚਲੇ ਗਏ। ਬੱਚੇ ਦੀ ਉਮੀਦਵਾਰੀ ਹੋ ਗਈ।
ਹਾਂ।
ਤੇ ਕੋਈ ਇਤਨੇ ਸਿੱਧਰੇ ਉਹਨਾਂ ਨੂੰ ਐਵੇਂ ਨਹੀਂ ਪਤਾ ਵੀ ਬੱਚੇ ਦੀ ਉਮੀਦਵਾਰੀ ਹੋਈ ਹੈ। ਕਹਿੰਦੇ ਲੜਕੀ ਦੇ ਪੇਟ 'ਚ ਰਸੌਲੀ ਹੋ ਗਈ,
ਅੱਛਾ ਜੀ।
ਵੀ ਚਲੋ ਇਹਦਾ ਆਪਰੇਸ਼ਨ ਕਰਾ ਦਈਏ।
ਅੱਛਾ ਜੀ।
ਤੇ ਪਟਿਆਲੇ ਲਿਆਏ ਲੜਕੀ ਨੂੰ।
ਅੱਛਾ ਜੀ।
ਮਹਾਰਾਜ ਦਬਲਾਣਾ ਗਏ ਸੀ ਕੁਦਰਤੀ, ਉਹਨਾਂ ਨੂੰ ਪਤਾ ਲੱਗ ਗਿਆ।
ਹੂੰ ਹੂੰ।
ਉਹਨਾਂ ਨੇ ਵੀ ਚਲੋ ਜੀ ਅਸ਼ੀਰਵਾਦ ਲਿਆਈਏ, ਫੇਰ ਆਪਰੇਸ਼ਨ ਕਰਾਵਾਂ।
ਅੱਛਾ ਜੀ।
ਦੁਪਹਿਰੇ ਆਏ ਮਹਾਰਾਜ ਜੀ ਪ੍ਰਸ਼ਾਦਾ ਛਕ ਕੇ ਪਲੰਘ ਤੇ ਬੈਠੇ ਸੀ।
ਹੂੰ।
ਦਬਲਾਣ ਦਰਖਤ ਨਹੀਂ ਸੀ ਕੋਈ ਜਾ ਭੋਰੇ 'ਚ ਬੈਠੇ ਨੂੰ ਦੂਰ ਤਾਂ ਹੀ ਨਹੀਂ ਨਾ ਹੁੰਦਾ ਸੰਤਾਂ ਨੂੰ।
ਹਾਂਜੀ।
ਅੱਛਾ ਜੀ।
ਤੇ ਉਹ ਆ ਕੇ ਤਾਂ ਮੂਹਰੇ ਖੜ੍ਹ ਗਏ ਖਿੜਕੀ ਦੇ।
ਐਨੂੰ ਨਾ
ਮਹਾਰਾਜ ਕਹਿੰਦੇ ਵੀ ਉਹ ਸਰਦਾਰ ਆਏ ਨੇ ਦੇਹਰਾਦੂਨ ਵਾਲੇ, ਖੋਲ੍ਹ ਲਓ ਨਾ।
ਉਹਨਾਂ ਨੂੰ ਪਤਾ,
ਹੂੰ।
ਉਹ ਆ ਗਏ ਅੰਦਰ ਸਾਰੇ, ਨਮਸਕਾਰ ਕਰਕੇ ਬੈਠ ਗਏ।
ਉਹਨਾਂ ਨੂੰ ਕਹੋ ਕਹਿ ਦੇ, ਮੈਂ ਤੈਨੂੰ ਮਿਲਾਉਣਾ।
ਕਹਿੰਦੇ ਕੀ ਗੱਲ ਹੈ, ਤੁਸੀਂ ਕਿਵੇਂ ਆਏ ਹੋ?
ਹਾਂਜੀ।
ਉਹਨੇ ਦੱਸਿਆ ਵੀ ਇਸ ਦੇ ਘਰ ਵਾਲੀ ਦੇ ਪੇਟ 'ਤੇ ਰਸੌਲੀ ਹੋ ਗਈ, ਵੀ ਉਹ ਉਹਦਾ ਆਪਰੇਸ਼ਨ ਕਰਾਉਣਾ।
ਹਾਂਜੀ। ਅੱਛਾ ਜੀ।
ਮਹਾਰਾਜ ਜੀ ਬਹੁਤ ਹੱਸੇ, ਬਹੁਤ ਹੱਸੇ।
ਅੱਛਾ ਜੀ। ਅੱਛਾ ਜੀ।
ਕਹਿੰਦੇ ਸਿੱਧਰੇ ਹੋ, ਕਹਿੰਦੇ ਉਹਦੇ ਤਾਂ ਬੱਚਾ ਹੋਣਾ ਆ। ਐਕਸਰੇ ਦਿਖਾ ਲਏ ਉਹਨਾਂ ਦੇ ਲਾਏ ਹੋਏ ਆ ਐਕਸਰੇ, ਰਸੌਲੀ ਆ ਐਕਸਰਿਆਂ ਦੇ ਵਿੱਚ, ਰਸੌਲੀ ਹੈ, 8 ਐਕਸਰੇ ਦੇਖ ਲਓ।
ਅੱਛਾ ਜੀ। ਅੱਛਾ, ਸੌਰੀ ਹੈ।
ਮਹਾਰਾਜ ਕਹਿੰਦੇ ਲੈ ਜਾਓ ਲੜਕੀ ਨੂੰ ਘਰ ਨੂੰ।
ਅੱਛਾ ਜੀ।
ਲੈ ਗਏ ਆ, ਪਰ 11 ਮਹੀਨੇ ਬਾਅਦ ਉਹ ਪੁੱਤਰ ਪੈਦਾ ਹੋਇਆ, ਬੱਚਾ, ਉਹਦੇ ਮੱਥੇ 'ਚ ਤਿਲਕ।
ਅੱਛਾ ਜੀ।
ਫਿਰ ਭੱਜੇ ਉਹਦਾ ਮਤਾਰਾਂ ਲੈ ਕੇ ਉੱਥੋਂ ਜਦੇ ਮਹਾਰਾਜ ਨੂੰ ਆ ਕੇ ਕਹਿੰਦੇ ਮਹਾਰਾਜ ਜੀ ਬੱਚਾ ਤਾਂ ਹੋ ਗਿਆ ਸਾਡੇ।
ਹਾਂਜੀ।
ਕਹਿੰਦੇ ਉਹਦੇ ਮੱਥੇ 'ਚ ਤਿਲਕ ਆ। ਕਹਿੰਦੇ ਬਾਹਮਣ ਘੱਲਿਆ ਤੁਹਾਡੇ ਘਰ। ਦੇਖ ਫਿਰ ਅਸੀਂ ਗਏ, ਸਾਲ ਬਾਅਦ ਜਾਂਦੇ ਹੁੰਦੇ ਸੀਗੇ, ਨਹੀਂ ਉਹ ਗ੍ਰੰਥ ਜੇ ਪੜ੍ਹ ਕੇ ਆਉਣਾ ਹੋਰ ਸੀਗਾ ਵੀ ਜੋ ਕੁਛ ਆ ਦਰਬਾਰ ਸਾਹਿਬ ਆ।
ਅੱਛਾ, ਕਹਿੰਦੇ ਬਾਹਮਣ।
ਪਤਾ ਨਹੀਂ ਕਿੱਥੇ ਨੂੰ।
ਨਹੀਂ, ਉਹ
ਦੱਸਦਾ
ਇਹ ਸੀ।
ਗੁਰੂਆਂ ਤੇ ਗਿਆਨ ਗੁਰੂ ਬਿਨਾਂ ਗਿਆਨ ਤਾਂ ਹੋਈ ਨਾ, ਸਾੜ ਦੇ ਫਟ ਸੀ।
ਆਹੋ,
ਉਸ ਦਵਾਈ ਨੇ ਠੀਕ ਕਰ ਦਿੱਤਾ ਵੈਸੇ।
ਉਹ ਲਿਆਉਂਦਾ ਥੱਲੇ ਉਹ ਤਬਾਕੜਾ ਜਿਹਾ, ਸਾਬਣ ਨਾਲ ਧੋ ਦੋ, ਨਾ ਥੱਲੇ ਉਹ ਬੁਰਸ਼ ਜਿਹਾ ਫੇਰ ਦੋ, ਥੱਲੇ ਮੈਲ ਜਿਹੀ ਲੱਗੀ ਹੋਣੀ ਪੈਰਾਂ ਨੂੰ ਲੱਗੀ ਹੋਈ ਹੈ।
ਮੈਂ ਲੈ ਕੇ ਆਉਂਦਾ ਜੀ ਮਹਾਰਾਜ। ਜੀ ਮਹਾਰਾਜ। ਮੈਂ ਖਰੜਾ ਜਿਹਾ ਹੋਇਆ, ਖਰੜਾ ਹੀ ਹੋਇਆ, ਉਹ ਕਰ
ਮੈਨੂੰ ਤਾਂ ਦੀਂਹਦੀ ਨਹੀਂ ਵੀ ਉਹ ਤਾਂ ਹਾਰਡ ਹੋਇਆ ਜੀ।
ਇਹ ਤਾਂ ਅਸੀਂ ਬਾਣਾ 'ਚ ਫਿਰੇ ਹੋਏ ਹਾਂ, ਪੱਥਰ ਵਰਗੇ ਪੈਰ ਪਏ ਨੇ, ਹੁਣ ਤਾਂ ਹਟ ਗਿਆ। ਆਦੇ ਮੈਂ ਦਿੱਲੀ ਉਹਦੇ ਨਾਲ ਰਗੜ ਕੇ ਆਇਆ ਸੀਗਾ, ਉਹ ਕੀ ਹੁੰਦਾ ਝਾਵੇਂ ਨਾਲ।
ਜੀ ਮਹਾਰਾਜ।
ਆਹੋ, ਇਹਨੂੰ ਰੇਖਾ ਕਹਿੰਦੇ ਨੇ ਉਹ,
ਬਾਬਾ ਜੀ ਇਹ ਆ ਜਿਹੜੀ ਹੈ।
ਇੱਥੇ ਸਟਾਰ ਜੈਮ ਜੀ ਫਿਰ
ਮਾੜੇ ਹਟਿਆ ਤਾਂ ਪਰ
ਅੱਛਾ, ਸੌਰੀ।
ਹੈ ਨਾ।
ਅੱਛਾ, ਆਹ ਜਿਹੜੀ ਹੈ, ਹਾਂ,
ਹੈਗੀ ਹੈ।
ਹਾਂ,
ਇਹ ਅੱਛਾ, ਇਹਨੂੰ ਕਹਿੰਦੇ ਨੇ ਰੇਖਾ। ਉਹ ਵੀ ਇਹ ਸੱਜੇ ਹੱਥ ਹੁੰਦੀ ਲੱਤ ਜਾਂ ਖੱਬੇ?
ਦੋਹਾਂ 'ਚ ਹੁੰਦੀ ਆ।
ਦੋਹਾਂ 'ਚ ਹੁੰਦੀ ਹੈ।
ਆਹੋ, ਮਹਾਰਾਜ ਦੇ ਸੀ ਬੜਿਆਂ ਦੇ, ਛੋਟਿਆਂ ਦੇ ਵੀ ਹੈਗੀ।
ਉਹ ਅੱਛਾ, ਇਹ ਉਹ ਪਦਮ ਰੇਖਾ ਉਹਨਾਂ ਦੀ।
ਪਦਮਾ ਇਹਨੂੰ ਕਹਿੰਦੇ ਨੇ।
ਅੱਛਾ, ਇਹਨੂੰ ਕਹਿੰਦੇ ਨੇ ਪਦਮ।
ਹਾਂ, ਇਹ ਮੇਰੇ ਪੂਰੀ ਨਹੀਂ ਹੈ, ਛੋਟਿਆਂ ਦੇ ਆ ਪੂਰੀ।
ਅੱਛਾ ਜੀ।
ਹਾਂ, ਬੜੇ ਮਹਾਰਾਜ ਦੇ ਬਹੁਤ ਸੂਖਮ ਸੀ, ਜਿੰਨੀ ਸੂਖਮ ਉਨੀ ਤਾਕਤ ਜ਼ਿਆਦਾ ਹੁੰਦੀ।
ਉਹਨਾਂ ਦਾ ਹਾਂਜੀ। ਤਾਕਤ ਜ਼ਿਆਦਾ ਹੁੰਦੀ, ਹਾਂਜੀ।
ਹਾਂ
ਸੂਖਮ ਮਹਾਰਾਜ ਬਰੀਕ।
ਹਾਂ, ਬਰੀਕ ਹੋਵੇ ਉਹਦੇ 'ਚ ਤਾਕਤ ਜ਼ਿਆਦਾ ਹੁੰਦੀ। ਜਿਵੇਂ ਹੁਣ ਆਈਟਮਾਂ ਇਹ ਸੂਖਮ ਚੀਜ਼ਾਂ ਹੁੰਦੀਆਂ ਨੇ,
ਹਾਂਜੀ ਹਾਂਜੀ।
ਜੀ ਮਹਾਰਾਜ।
ਇਵੇਂ ਦਾ ਹੁੰਦਾ ਰੇਖਾ ਦਾ, ਹੱਥਾਂ ਦਾ ਵੀ ਇਵੇਂ ਹੀ ਹਿਸਾਬ ਹੈ। ਮਹਾਰਾਜ ਦੇ ਹੱਥਾਂ ਦੀਆਂ ਵੀ ਬਹੁਤ ਸੂਖਮ ਹੁੰਦੀਆਂ।
ਇਹ ਜਿੰਨੇ ਆਹ ਗੂੜੇ ਜਿਸ ਹੁਣ ਆਹ ਨੇ, ਇਹ ਜ਼ਿਆਦਾ ਹੋਣ।
ਹਾਂ ਹਾਂ ਹਾਂ, ਸੂਖਮ ਹੋਣ ਇਹ ਹੁੰਦਾ।
ਅੱਛਾ ਜੀ।
ਹਾਂ
ਤੇ ਆਹ ਤਾਂ ਪਰ ਜਿਸ ਹੁਣ ਆਹ ਤਾਂ ਬਹੁਤ ਡਾਰਕ ਨੇ ਨਾ, ਆਹ ਤਾਂ ਦਬੀ ਹੀ ਜ਼ਿਆਦਾ।
ਹਾਂ, ਮੋਟੇ ਨੇ, ਪਰ ਸੂਖਮ ਸੀ ਮਹਾਰਾਜ ਦੇ ਤਾਂ ਬਹੁਤ।
ਹਾਂਜੀ।
ਮਾਰ ਸੁਝਾਉਣ ਦਾ ਬਾਬਾ
ਤੁਸੀਂ ਅੱਛਾ।
ਹੱਥ ਦੇਖਦਾ ਹੁੰਦਾ ਵਾ।
ਬੜੇ ਮਹਾਰਾਜ ਤਾਂ ਸ਼ੁਗਲ ਕਰ ਦਿੰਦੇ ਲੈ ਮੇਰਾ ਹੱਥ ਦੇ ਕਹਿੰਦੇ।
ਆਹੋ ਆਹੋ, ਉਹ ਉਦੋਂ ਕਹਿੰਦਾ ਸੀ ਮੈਂ ਥੋੜੇ ਦਿੱਤੇ ਵੀ ਹੋਰ ਮਿਲਣ, ਉਹ ਦਾਵਾ ਜਿਹਾ ਕਰਿਆ ਸੀ ਹੁਣ ਤਾਂ ਨਹੀਂ ਆਇਆ।
ਅੱਛਾ ਅੱਛਾ ਜੀ। ਫਿਰ ਬਾਬਾ ਜੀ ਅਸੀਂ ਜਦੋਂ Rara Sahib ਆਵਾਂਗੇ ਤਾਂ ਉਦੋਂ ਦਿਖਾਵਾਂਗੇ ਹੱਥ ਉਹਨਾਂ ਨੂੰ।
ਦਿਖਾ ਦਿਓ, ਦੱਸ ਦਿਓ।
ਉਹ ਤਾਂ ਕੋਲੇ ਹੁੰਦਾ ਉਹਨਾਂ ਨੇ ਕੋਈ ਸ਼ੀਸ਼ਾ ਸਾਰਾ ਕੁਝ
ਸ਼ੀਸ਼ੇ ਕੋਲ ਦੇਖ
ਅੱਛਾ।
ਨਾਲ ਹੀ
ਲੈਂਦਾ
ਇੱਥੇ ਲਿਆਂਦਾ ਉਹਨਾਂ ਨੂੰ ਪਤਾ ਨਹੀਂ, ਪੁੱਛੀ ਤੇ ਜਾਣਾ ਲੋਕਾਂ ਨੇ ਮੈਨੂੰ।
ਹੋਰ ਕੋਲੇ ਰੱਖਦਾ ਹੁੰਦਾ।
ਐਤਕੀ ਚਲੋ ਅਗਲੇ ਸਾਲ ਕੋਈ ਜੇ ਹੋਰ ਤੁਸੀਂ ਅਗਲੇ ਸਾਲ ਆਵਾਂਗੇ ਉਹਦੇ ਨਾਲ ਆ ਜਾਣਗੇ ਸ਼ਾਇਦ।
ਹਾਂ, ਨਿੰਮਾ ਨੇ ਖੋਲਿਆ ਸੀ ਸ਼ੀਸ਼ਾ,
ਅੱਛਾ।
ਹੱਸਦੇ ਰਹਿ।
ਏਅਰਪੋਰਟ ਤੇ ਘੇਰ ਲਿਆ ਸੀ। ਕਹਿੰਦੇ ਆਹ ਕੀ ਹੈ? ਕਹਿੰਦਾ ਐਟਮ ਬੰਬ ਹੈ।
ਬੜਾ ਹਾਸਾ ਆਇਆ ਜੀ, ਉਹਨਾਂ ਨੇ ਕਿਹਾ ਤਾੜੀਆਂ ਮਾਰ ਮਾਰ।
ਪਰੇ ਰਹੋ ਕਹਿੰਦਾ ਮੇਰੇ ਕੋਲ।
ਜਿੰਨੀਆਂ ਰੇਖਾ ਬਰੀਕ ਹੋਣ ਉਨੀਆਂ ਜ਼ਿਆਦਾ ਚੰਗੀਆਂ ਹੁੰਦੀਆਂ।
ਹਾਂ, ਉਨੀ ਤਾਕਤ ਜ਼ਿਆਦਾ ਹੁੰਦੀ। ਕਾਲੀਆਂ ਵੀ ਹੁੰਦੀਆਂ ਨੇ ਕਿਸੇ ਦੇ, ਕਾਲੀਆਂ ਰੇਖਾ, ਉਹ ਰੱਦੀ ਕਾਲੀ ਆ
ਹਾਂਜੀ।
ਇੱਕ ਲਾਲ ਰੇਖਾ ਹੁੰਦੀਆਂ ਨੇ।
ਹਾਂਜੀ।
ਇਹ ਵਿੱਦਿਆ ਹੋਰ ਕੀ ਹੈ, ਜੋਸਤ ਵਿੱਦਿਆ, 14 ਵਿੱਦਿਆ ਨੇ ਸਾਰੀਆਂ।
ਹਾਂਜੀ ਵੀਰ ਜੀ। ਹਾਂਜੀ। ਫਿਰ ਮਹਾਰਾਜ ਰੇਖਾ ਬਦਲਦੀ ਵੀ ਰਹਿੰਦੀ ਹੈ ਫਿਰ ਜੇ ਤੁਹਾਡੇ ਖਿਆਲ ਹੋਣ ਹੋਵੇ।
ਹਾਂ, ਬਦਲ ਜਾਂਦੀਆਂ, 5 ਸਾਲਾਂ ਮਗਰੋਂ ਬਦਲ ਜਾਂਦੀਆਂ।
ਅੱਛਾ ਜੀ।
ਹਾਂ, ਹੋਰ ਹੋ ਜਾਂਦੀ।
ਹਾਂ, ਮੈਂ ਦੇਖਦੀ ਰਹਿੰਦੀ ਨਾ, ਮੇਰੇ ਵੀ ਫਰਕ ਪੈਂਦਾ।
ਹਾਂ, ਇਹ ਹਟ ਜਾਂਦੀ। ਹਾਂ, ਫਰਕ ਜਾ ਪੈਂਦਾ ਹੁੰਦਾ, ਇਹ ਹੁੰਦਾ ਹੈ।
ਤੇ ਕਈ ਵਾਰ ਜੀ ਕਹਿ ਦਿੰਦੇ ਨੇ ਕਿ ਜਿੱਦਾਂ ਤੁਹਾਡੀ ਭਾਵਨਾ ਹੋਵੇ ਜਾਂ ਕਿੱਦਾਂ ਹੋਵੇ ਉਸ ਤਰ੍ਹਾਂ ਬਦਲੇ।
ਨਹੀਂ, ਕੁਦਰਤੀ ਬਦਲਦੀ ਰਹਿੰਦੀ।
ਕੁਦਰਤੀ ਬਦਲਦੀਆਂ ਨੇ।
ਟਾਈਮ ਵੀ ਬਦਲਦਾ ਰਹੂਗਾ।
ਹਾਂਜੀ।
ਜਿਵੇਂ ਜਿਵੇਂ ਮਹਾਰਾਜ ਦਾ ਸੀਗਾ ਨਾ, ਉਹ ਕੀ ਹੁੰਦਾ, ਉਹ ਟੇਵਾ ਜਿਹਾ ਬਣਾਇਆ ਹੋਇਆ, ਉਸੇ ਤਰ੍ਹਾਂ ਹੀ ਮਹਾਰਾਜ ਜੀ ਬਦਲਦੇ ਤੇ ਦੇਖ।
ਹਾਂਜੀ। ਹਾਂਜੀ।
ਹਾਂ, ਹੌਲੀ ਦੇ ਦੇਖੀ, ਉਹਦਾ ਤਾਂ ਨਹੀਂ ਭਰ ਲਿਆ, ਪਰੇ ਨੂੰ ਕਰ
ਮਹਾਰਾਜ ਫਿਰ ਤਾਂ ਇੱਧਰਲੇ ਪੈਰ ਵਿੱਚ ਹੀ ਦਰਸ਼ਨ ਕਰਾਂਗੇ ਤੁਹਾਡੇ ਫਿਰ।
ਹਾਂ, ਫਿਰ ਉੱਤੇ ਫੇਰਿਓ ਚੰਗਾ, ਉਹ ਥੱਲੇ ਲੈ ਗਈ ਥੋੜਾ ਉੱਪਰ, ਇੱਥੇ ਤਾਂ ਮਿੱਟੀ ਹੈ ਹੀ ਨਹੀਂ।
ਹਾਂਜੀ।
ਉੱਥੇ ਤਾਂ ਸਾਡੇ ਇੰਨੀ ਨਹੀਂ ਜੰਮ ਜਾਂਦੀ ਆ ਪੈਰਾਂ ਤੇ ਜੁੱਤੀਆਂ 'ਚ ਵੀ, ਜਾਂ ਨੇਰੀ ਜਾਂ।
ਫਿਰ ਉੱਥੇ ਨਾ ਅਸਲ 'ਚ ਜਾਂ ਹਨੇਰੀ ਚੱਲਦੀ ਨਾ ਜ਼ਿਆਦਾ, ਉੱਥੇ ਮਿੱਟੀ ਜ਼ਿਆਦਾ ਅਸਲ 'ਚ ਹੈਗੀ, ਇੱਥੇ ਮੀਂਹ ਨਾਲ ਦਬੀ ਰਹਿੰਦੀ ਹੈ।
ਹਾਂ, ਹੋਰ
ਅੱਜ ਕੱਲ੍ਹ ਤਾਂ ਬਹੁਤ ਹੀ ਉੱਡਦੀਆਂ ਨੇ।
ਹੋਰ ਹੁਣ ਤਾਂ ਨੇਰੀਆਂ।
ਨਾ ਇੱਥੇ ਨਾ ਮੀਂਹ ਨਾਲ ਹੈ ਤਾਂ ਮਿੱਟੀ ਇੱਥੇ ਵੀ, ਪਰ ਦਬ ਜਾਂਦੀ ਹੈ ਮੀਂਹ ਪੈ ਕੇ,
ਆਹੋ,
ਜੇ ਮਿੱਟੀ ਹੁੰਦੀ ਨੀ ਨਾ ਉੱਥੇ ਰਾਹਾਂ ਦੇ ਵਿੱਚ ਮਿੱਟੀ
ਸਲਾਬੇ ਨਾਲ ਨਹੀਂ।
ਪੈ ਜਾਂਦਾ ਇਹਨੂੰ ਕੀ ਹੋਣਾ, ਅਸੀਂ ਤਾਂ ਡੀਟੀਆਂ ਨਾਲ ਵੱਢਦੇ ਹੁੰਦੇ ਹਾਂ ਇਹਨਾਂ ਨੂੰ ਗਾਹਾਂ ਨੂੰ
ਖੇਤਾਂ ਦੇ ਜਾ
ਮਹਾਰਾਜ ਮਿਲਦਾ ਇੱਥੇ ਵੀ ਉਹ ਪੱਥਰ ਆ ਨਾ ਉਹਨਾਂ ਦੇ ਗ੍ਰੇ ਜਿਹੇ ਕਲਰ ਦਾ।
ਜ਼ਿਮੀਂਦਾਰਾਂ ਦੇ ਪੈਰ ਤਾਂ ਪੱਥਰਾਂ ਵਰਗੇ ਹੁੰਦੇ ਨੇ, ਕੰਡੇ ਵੀ ਨਹੀਂ ਲੱਗਦੇ।
ਕੰਡੇ ਵੀ ਨੀ ਲੱਗਦੇ, ਨਿਕਲਦੇ ਨੀ ਲੱਗਾ ਲੋਹੇ ਵਰਗੇ ਤਾਂ ਪੈਰ ਹੋਏ ਆ।
ਹਾਂ,
ਹਾਂ, ਸੱਚੀ ਗੱਲ ਹੈ।
ਹੋਰ ਉੱਥੇ ਕਿਤੇ ਜੁੱਤੀ, ਹੁਣ ਤਾਂ ਜੁੱਤੀ ਪਾਉਣ ਲੱਗੇ ਤਾਂ ਜੁੱਤੀ ਕਿਹਨੂੰ ਮਿਲਦੀ ਸੀ ਅੱਗੇ, ਨੰਗੇ ਪੈਰੀ।
ਅੱਗੇ ਮਹਾਰਾਜ ਕੇ ਦੱਸਦੇ ਹੁੰਦੇ ਆ, ਕਹਿੰਦੇ ਜਦੋਂ ਕਿਸੇ ਨੇ ਕਿਸੇ।